ਇਹ ਉਹੀ ਪ੍ਰੋਫੈਸਰ ਨੇ ਜਿਨ੍ਹਾਂ ਨੇ ਮਹਿੰਗੀਆਂ ਪੜ੍ਹਾਈਆਂ ਕਰਕੇ, ਡਿਗਰੀਆਂ ਹਾਸਲ ਕਰਕੇ ਪ੍ਰੋਫੈਸਰ ਲੱਗੇ ਸੀ, ਪਰ ਉਹ ਅੱਜ ਸੜਕਾਂ ਦੇ ਉੱਤੇ ਆਪਦੇ ਚੁੱਲ੍ਹਿਆਂ ਨੂੰ ਬਚਾਉਣ ਦੇ ਲਈ ਉਤਰੇ ਹੋਏ ਨੇ।
ਸਰ, ਸਾਡੀ ਮਜਬੂਰੀ ਇਹ ਆ ਕਿ ਜਿਹੜੀਆਂ ਸਾਡੀਆਂ ਭਰਤੀਆਂ ਬਹਾਲ ਹੋਈਆਂ ਸੀ, ਉਹ ਸੁਪਰੀਮ ਕੋਰਟ ਨੇ ਦੁਬਾਰਾ ਜਿਹੜੀ ਉਹਦੇ ਤੇ ਰੋਕ ਲਗਾ ਦਿੱਤੀ ਗਈ ਹੈ ਤੇ ਤਿੰਨ ਦਿਨ ਹੋ ਗਏ, ਸਰਕਾਰ ਹਲੇ ਤੱਕ ਚੁੱਪ ਆ, ਕੋਈ ਸਟੇਟਮੈਂਟ ਜਾਰੀ ਨਹੀਂ ਕੀਤੀ।
ਸਰ, ਕਾਰਨ ਇਹ ਆ ਕਿ ਸਰਕਾਰ ਨਹੀਂ ਚਾਹੁੰਦੀ ਕਿ ਸਰਕਾਰੀ ਸਿੱਖਿਆ ਜਿਹੜੀ ਵਧੇ ਫੁੱਲੇ। ਇਸ ਕਰਕੇ ਸਰਕਾਰ ਜਿਹੜੀ ਆ ਉਹ ਉਹਨੇ ਸਾਡੀ ਭਰਤੀ ਨੂੰ ਡਿਫੈਂਡ ਨਹੀਂ ਕੀਤਾ। ਜੇਕਰ ਇਹ ਭਰਤੀ ਨੂੰ ਕੁਛ ਹੁੰਦਾ ਆ ਤੇ ਉਹ ਜਿਹੜੇ ਅਠਾਰਾਂ ਸੋਲਾਂ ਕਾਲਜ ਤਾਂ ਬੰਦ ਹੋਣੇ ਹੀ ਹੋਣੇ, ਉਹ ਤੋਂ ਇਲਾਵਾ ਜਿਹੜੇ ਪਹਿਲੇ ਸੰਤਾਲੀ ਕਾਲਜ ਚੱਲ ਰਹੇ ਆ ਸਰਕਾਰੀ, ਜਿੱਥੇ ਪਹਿਲਾਂ ਜਿਹੜੇ ਉਹ ਨਾਨ ਐਲੀਜੀਬਲ, ਜਿਨ੍ਹਾਂ ਦੀ ਕਿ ਕੁਆਲੀਫਿਕੇਸ਼ਨ ਵੀ ਪੂਰੀ ਨਹੀਂ ਸੀ, ਉਹ ਪੜ੍ਹਾ ਰਹੇ ਆ ਤੇ ਉਹ ਜਿਹੜੇ ਬੱਚਿਆਂ ਦਾ ਜਿਹੜਾ ਭਵਿੱਖ ਤਬਾਹ ਕਰਨਗੇ।
ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਉਹ ਅੰਤਿਮ ਫੈਸਲਾ ਨਹੀਂ ਹੈ, ਉਹਦੇ ਖਿਲਾਫ ਵੀ ਲੀਗਲ ਤੇ ਸੰਵਿਧਾਨਿਕ ਰਾਹ ਦੋਨੇ ਬਚਦੇ ਨੇ, ਕਾਨੂੰਨੀ ਰਾਹ ਵੀ ਨੇ, ਸੰਵਿਧਾਨਿਕ ਰਾਹ ਵੀ ਨੇ। ਕਾਨੂੰਨੀ ਰਾਹਾਂ ਦੇ ਵਿੱਚ ਸਰਕਾਰ ਜਿਹੜੀ ਹੁਣ ਮੌਕੇ ਦੀ ਸਰਕਾਰ ਆ, ਇਹ ਉਸ ਫੈਸਲੇ ਦੇ ਰਿਵਿਊ ਲਈ ਰਿਵਿਊ ਪਟੀਸ਼ਨ ਫਾਈਲ ਕਰ ਸਕਦੀ ਆ। ਰਿਵਿਊ ਪਟੀਸ਼ਨ ਡਿਸਮਿਸ ਹੁੰਦੀ ਹੈ ਤਾਂ ਕਿਊਰੇਟਿਵ ਪਟੀਸ਼ਨ ਫਾਈਲ ਕਰ ਸਕਦੀ ਆ।
ਅਸੀਂ ਖੜੇ ਹਾਂ Sangrur ਸੀਐਮ ਦੀ ਕੋਠੀ ਦੇ ਸਾਹਮਣੇ, ਜਿੱਥੇ ਅੱਜ ਗਿਆਰਾਂ ਅਠਵੰਜਾ ਜਿਹੜੇ ਪ੍ਰੋਫੈਸਰ ਨੇ, ਜਦੋਂ ਦਾ ਸੁਪਰੀਮ ਕੋਰਟ ਵੱਲੋਂ ਜਿਹੜਾ ਫੈਸਲਾ ਸੁਣਾਇਆ ਗਿਆ, ਉਸ ਤੋਂ ਬਾਅਦ ਸਰਕਾਰ ਦੇ ਖਿਲਾਫ ਸੀਐਮ ਦੀ ਕੋਠੀ ਦੇ ਸਾਹਮਣੇ ਤੁਹਾਨੂੰ ਦਿਖਾ ਦਈਏ ਵੱਡੀ ਗਿਣਤੀ ਦੇ ਵਿੱਚ ਤਕਰੀਬਨ ਛੇ ਸੱਤ ਸੌ ਬੰਦਾ ਇੱਥੇ ਜਿਹੜਾ ਪ੍ਰੋਫੈਸਰ ਪਹੁੰਚਿਆ, ਕਿਉਂਕਿ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਆਪਣੇ ਰੁਜ਼ਗਾਰ ਨੂੰ ਦੀ ਮੰਗ ਦੇ ਲਈ ਇੱਥੇ ਪਹੁੰਚੇ ਨੇ। ਇੱਥੇ ਤੁਸੀਂ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਇੱਕ ਕਹਿ ਸਕਦੇ ਹਾਂ ਕਿ ਦਬੰਗ ਜਿਹੜੇ ਵਿਅਕਤੀ ਨੇ ਵੀਲ ਚੇਅਰ ਤੇ ਇੱਥੇ ਪਹੁੰਚੇ ਨੇ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਸਵਿੰਦਰ ਕੌਰ ਆ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਜਲੰਧਰ।
ਜਲੰਧਰ ਤੋਂ।
ਹਾਂਜੀ।
ਕੀ ਜੌਬ ਕਰਦੇ ਸੀ?
ਸਰ, ਮੈਂ ਰਾਜਨੀਤੀ ਵਿਸ਼ੇ ਦੇ ਵਿੱਚ ਬਤੌਰ ਸਹਾਇਕ ਪ੍ਰੋਫੈਸਰ ਕੰਮ ਕਰਦੀ ਸੀ।
ਜਿਵੇਂ ਗੱਲ ਕੀਤੀ ਜਾਵੇ, ਤੁਸੀਂ ਵੀਲ ਚੇਅਰ ਤੇ ਬੈਠੇ ਹੋ, ਸਰਕਾਰ ਨੇ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਉਹ ਤੁਹਾਡੇ ਬਿਲਕੁਲ ਉਲਟ ਆ ਗਿਆ ਤੇ ਅੱਜ ਤੁਸੀਂ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਸਾਹਮਣੇ ਵਿਰੋਧ ਕਰਦੇ ਨਜ਼ਰ ਆਏ ਆਪਣੀਆਂ ਮੰਗਾਂ ਨੂੰ ਲੈ ਕੇ, ਕੀ ਕਾਰਨ ਹੈ?
ਸਰ, ਕਾਰਨ ਇਹ ਆ ਕਿ ਸਰਕਾਰ ਨਹੀਂ ਚਾਹੁੰਦੀ ਕਿ ਸਰਕਾਰੀ ਸਿੱਖਿਆ ਜਿਹੜੀ ਵਧੇ ਫੁੱਲੇ। ਇਸ ਕਰਕੇ ਸਰਕਾਰ ਜਿਹੜੀ ਆ ਉਹ ਉਹਨੇ ਸਾਡੀ ਭਰਤੀ ਨੂੰ ਡਿਫੈਂਡ ਨਹੀਂ ਕੀਤਾ। ਇਹ ਭਰਤੀ ਦਾ ਜਿਹੜਾ ਮਸਲਾ ਸਿਰਫ ਗਿਆਰਾਂ ਸੌ ਅਠਵੰਜਾ ਜਿਹੜੇ ਪਰਿਵਾਰ ਆ ਜਾਂ ਉਮੀਦਵਾਰ ਆ ਉਹਨਾਂ ਦੇ ਨਾਲ ਨਹੀਂ ਜੁੜਿਆ ਹੋਇਆ। ਇਹਦੇ ਵਿੱਚ ਸਾਡੇ ਜਿਹੜੇ ਉਹ ਹਜ਼ਾਰਾਂ ਉਮੀ ਜਿਹੜੇ ਬੱਚੇ ਆ ਜਿਹੜੇ ਕਿ ਸਰਕਾਰੀ ਕਾਲਜਾਂ ਦੇ ਵਿੱਚ ਪੜ੍ਹਨ ਪੜ੍ਹਨਾ ਚਾਹੁੰਦੇ ਆ, ਫ੍ਰੀ ਦੀ ਸਿੱਖਿਆ ਲੈਣਾ ਚਾਹੁੰਦੇ ਆ, ਉਹਨਾਂ ਦੇ ਭਵਿੱਖ ਨਾਲ ਵੀ ਜੁੜਿਆ ਹੋਇਆ ਆ। ਤੁਹਾਨੂੰ ਪਤਾ ਹੋਊਗਾ ਕਿ ਕੈਪਟਨ ਸਰਕਾਰ ਨੇ ਸੋਲਾਂ ਨਵੇਂ ਸਰਕਾਰੀ ਕਾਲਜ ਖੋਲ੍ਹੇ ਸੀ। ਅੱਜ ਉਹ ਸਰਕਾਰੀ ਕਾਲਜ ਸਿਰਫ ਤੇ ਸਿਰਫ ਗਿਆਰਾਂ ਅਠਵੰਜਾ ਦੇ ਸਿਰ ਤੇ ਚੱਲ ਰਹੇ ਆ। ਜੇਕਰ ਇਹ ਭਰਤੀ ਨੂੰ ਕੁਛ ਹੁੰਦਾ ਆ ਤੇ ਉਹ ਜਿਹੜੇ ਅਠਾਰਾਂ ਸੋਲਾਂ ਕਾਲਜ ਤਾਂ ਬੰਦ ਹੋਣੇ ਹੀ ਹੋਣੇ, ਉਹ ਤੋਂ ਇਲਾਵਾ ਜਿਹੜੇ ਪਹਿਲੇ ਸੰਤਾਲੀ ਕਾਲਜ ਚੱਲ ਰਹੇ ਆ ਸਰਕਾਰੀ, ਜਿੱਥੇ ਪਹਿਲਾਂ ਜਿਹੜੇ ਉਹ ਨਾਨ ਐਲੀਜੀਬਲ, ਜਿਨ੍ਹਾਂ ਦੀ ਕਿ ਕੁਆਲੀਫਿਕੇਸ਼ਨ ਵੀ ਪੂਰੀ ਨਹੀਂ ਸੀ, ਉਹ ਪੜ੍ਹਾ ਰਹੇ ਆ ਤੇ ਉਹ ਜਿਹੜੇ ਬੱਚਿਆਂ ਦਾ ਜਿਹੜਾ ਭਵਿੱਖ ਤਬਾਹ ਕਰਨਗੇ।
ਜੇ ਜਿਵੇਂ ਤੁ- ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਤੁਹਾਡੇ ਉਲਟ ਦਿੱਤਾ ਕਿ ਇਹਨਾਂ ਦੀਆਂ ਭਰਤੀਆਂ ਨੇ ਜਿਹੜੀਆਂ ਗਲਤ ਤਰੀਕੇ ਨਾਲ ਹੋਈਆਂ ਹੋਈਆਂ ਨੇ, ਕੀ ਲੱਗਦਾ ਤੁਹਾਨੂੰ ਕਿ ਜਿਹੜੀ ਸਰਕਾਰ ਹੈ ਤੁਹਾਡੀ ਹੁਣ ਸੁਣਵਾਈ ਕਰ ਪਾਊਗੀ?
ਸਰ, ਸੁਪਰੀਮ ਕੋਰਟ ਨੇ ਫੈਸਲਾ ਗਲਤ ਨਹੀਂ ਦਿੱਤਾ, ਡਬਲ ਬੈਂਚ ਨੇ ਸਾਡੇ ਹੱਕ ਵਿੱਚ ਫੈਸਲਾ ਦਿੱਤਾ ਸੀ। ਸੁਪਰੀਮ ਕੋਰਟ ਨੇ ਫੈਸਲਾ ਤਾਂ ਸੁਣਾਇਆ ਕਿਉਂਕਿ ਸਰਕਾਰ ਨੇ ਉੱਥੇ ਆਪਣੇ ਪੁਆਇੰਟ ਰੱਖੇ ਹੀ ਨਹੀਂ, ਸਰਕਾਰ ਚਾਹੁੰਦੀ ਨਹੀਂ ਸੀ ਕਿ ਇਹ ਭਰਤੀ ਪੂਰੀ ਹੋਵੇ। ਇਸ ਕਰਕੇ ਜੱਜ ਨੂੰ ਮਜਬੂਰਨ ਜਿਹੜਾ ਆ ਇਹ ਜਿਹੜਾ ਫੈਸਲਾ ਸੁਣਾਉਣਾ ਪਿਆ, ਔਰ ਜੱਜ ਨੇ ਲਿਖਿਆ ਵੀ ਆ ਕਿ ਰਾਜਨੀਤਿਕ ਤੇ ਪ੍ਰਸ਼ਾਸਨਿਕ ਕਾਰਨ ਆ, ਹੋਰ ਇਹਦੇ ਵਿੱਚ ਜਿਹੜੇ ਉਮੀਦਵਾਰ ਆ ਉਹਨਾਂ ਦੀ ਕੋਈ ਗਲਤੀ ਨਹੀਂ ਹੈਗੀ।
ਅ, ਬਿਲਕੁਲ ਜੀ, ਇਹਨਾਂ ਦਾ ਜਿਹੜਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਕੋਰਟ ਦੇ ਅੱਗੇ ਕੋਈ ਸਹੀ ਪੱਖ ਨਾ ਰੱਖਣ ਕਰਕੇ ਜਿਹੜਾ ਫੈਸਲਾ ਦੇਣਾ ਪਿਆ, ਮਜਬੂਰਨ ਫੈਸਲਾ ਦੇਣਾ ਪਿਆ, ਤਾਂ ਕਿ ਉਸ ਪੰਜਾਬ ਸਰਕਾਰ ਹੈ ਜਿਹੜੀ ਉਹ ਚਾਹੁੰਦੀ ਨਹੀਂ ਸੀ ਕਿ ਜਿਹੜੇ ਪ੍ਰੋਫੈਸਰ ਨੇ ਇਹ ਆਪਣਾ ਚੁੱਲ੍ਹਾ ਚਲਾ ਸਕਣ। ਬਾਈ ਜੀ, ਤੁਸੀਂ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਡਾਕਟਰ ਜਸਪ੍ਰੀਤ ਹੈ ਜੀ।
ਅ, ਜਸਪ੍ਰੀਤ, ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਪੰਜਾਬ ਸਰਕਾਰ ਅ, ਨੇ ਅ, ਜਿਹੜੇ ਪੰਜਾਬ ਦੇ ਵਿੱਚ ਕਾਲਜਾਂ ਦੇ ਵਿੱਚ ਤੁਸੀਂ ਸਾਰੇ ਪ੍ਰੋਫੈਸਰ ਦੀ ਜੌਬ ਕਰ ਰਹੇ ਹੋ, ਦੂਜੇ ਪਾਸੇ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਤੁਹਾਡੇ ਬਿਲਕੁਲ ਉਲਟ ਆਉਂਦਾ ਹੈ?
ਦੇਖੋ, ਸੁਪਰੀਮ ਕੋਰਟ ਦਾ ਫੈਸਲਾ ਉਲਟ ਆਉਣ ਦਾ ਕਾਰਨ ਇਹੀ ਹੈ ਕਿ ਉਸ ਫੈਸਲੇ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੋਇਆ that state has failed to defend its departure from U G C norms and P P C, ਜਿਹਦਾ ਸਾਫ਼ ਮਤਲਬ ਇਹ ਬਣਦਾ ਕਿ ਉਹ ਡਿਪਾਰਚਰ ਨੂੰ ਠੀਕ ਤਰੀਕੇ ਨਾਲ ਡਿਫੈਂਡ ਨਹੀਂ ਕਰ ਪਾਏ, ਜਿਹਦੇ ਨਾਲ ਇਹ ਮਨਸ਼ਾ ਜਿਹੜੀ ਇਹ ਜੱਗ ਜ਼ਾਹਰ ਹੁੰਦੀ ਆ ਕਿ ਸਰਕਾਰ ਆ ਜਿਹੜੀ ਉਹ ਜਨਤਕ ਸਿੱਖਿਆ ਤੋਂ ਉਹ ਸਸਤੀ ਮਿਆਰੀ ਸਿੱਖਿਆ ਜਿਹੜੀ ਇੱਥੋਂ ਦੇ ਕਿਸਾਨਾਂ ਮਜ਼ਦੂਰਾਂ ਦੇ ਬੱਚਿਆਂ ਨੂੰ ਮਿਲਣੀ ਸੀ, ਇੱਥੋਂ ਦੇ ਛੋਟੇ ਦੁਕਾਨਦਾਰਾਂ ਦੇ ਬੱਚਿਆਂ ਨੂੰ ਮਿਲਣੀ ਸੀ, ਉਸ ਜਨਤਕ ਸਿੱਖਿਆ ਦਾ ਭੋਗ ਪਾਉਣਾ ਚਾਹੁੰਦੀ ਆ। ਇਸ ਦੇ ਕਾਰਨ ਹੀ ਜਿਹੜਾ ਫੈਸਲਾ ਜਿਹੜਾ ਉਹ ਆਇਆ, ਇਹਦੇ 'ਚ ਸਭ ਤੋਂ ਵੱਡਾ ਰੋਲ ਜਿਹੜਾ ਉਹ ਇਸ ਸਰਕਾਰ ਦੇ ਵਿੱਚ ਇੱਥੋਂ ਦੇ ਜਿਹੜੇ ਸਿੱਖਿਆ ਮੰਤਰੀ ਨੇ, ਇੱਥੋਂ ਦੇ ਜਿਹੜੇ ਮੁੱਖ ਮੰਤਰੀ ਨੇ, ਇੱਥੋਂ ਦੇ ਜਿਹੜੇ ਕਾਨੂੰਨੀ ਅਧਿਕਾਰੀ ਨੇ, ਚਾਹੇ ਉਹ ਏਜੀ ਨੇ, ਉਹਨਾਂ ਦੀ ਨਾ ਅਹਿਲੀਅਤ ਇਸ ਭਰਤੀ ਦਾ ਰੱਦ ਹੋਣ ਦਾ ਅਸਲ ਕਾਰਨ ਬਣਦੀ ਹੈ।
ਅ, ਬਿਲਕੁਲ ਜੀ, ਇਹਨਾਂ ਦਾ ਦੋਸ਼ ਹੈ ਕਿ ਅ, ਸਾਰਾ ਜਿਹੜਾ ਸਾਡਾ ਜਿਹੜਾ ਨੁਕਸਾਨ ਹੋਇਆ ਹੈ, ਉਹ ਸਿਰਫ ਪੰਜਾਬ ਸਰਕਾਰ ਦੇ ਜਿਹੜੇ ਸਹੀ ਤੱਥ ਨਾ ਪੇਸ਼ ਕਰਨ ਕਰਕੇ ਹੋਇਆ। ਤੁਸੀਂ ਹੁਣ ਦੋਸ਼ੀ ਕਿਹਨੂੰ ਮੰਨਦੇ ਹੋ?
ਦੇਖੋ, ਇਸ ਤੋਂ ਅੱਗੇ ਵੀ ਜਿਹੜੀ ਗੱਲ ਆ, ਜਿਹੜੀ ਸਰਕਾਰ ਦੀ ਇਸ ਮਨਸ਼ਾ ਨੂੰ ਸਾਫ਼ ਜ਼ਾਹਿਰ ਕਰਦੀ ਆ ਕਿ ਮੈਂ ਗੱਲ ਕਲੀਅਰ ਕਰ ਦੇਵਾਂ ਕਿ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਉਹ ਅੰਤਿਮ ਫੈਸਲਾ ਨਹੀਂ ਹੈ, ਉਹਦੇ ਖਿਲਾਫ ਵੀ ਲੀਗਲ ਤੇ ਸੰਵਿਧਾਨਿਕ ਰਾਹ ਦੋਨੇ ਬਚਦੇ ਨੇ, ਕਾਨੂੰਨੀ ਰਾਹ ਵੀ ਨੇ, ਸੰਵਿਧਾਨਿਕ ਰਾਹ ਵੀ ਨੇ। ਕਾਨੂੰਨੀ ਰਾਹਾਂ ਦੇ ਵਿੱਚ ਸਰਕਾਰ ਜਿਹੜੀ ਹੁਣ ਮੌਕੇ ਦੀ ਸਰਕਾਰ ਆ, ਇਹ ਉਸ ਫੈਸਲੇ ਦੇ ਰਿਵਿਊ ਲਈ ਰਿਵਿਊ ਪਟੀਸ਼ਨ ਫਾਈਲ ਕਰ ਸਕਦੀ ਆ। ਰਿਵਿਊ ਪਟੀਸ਼ਨ ਡਿਸਮਿਸ ਹੁੰਦੀ ਹੈ ਤਾਂ ਕਿਊਰੇਟਿਵ ਪਟੀਸ਼ਨ ਫਾਈਲ ਕਰ ਸਕਦੀ ਆ, ਪਰ ਉਸ ਗੱਲ ਬਾਰੇ ਹਜੇ ਤੱਕ ਸਿੱਖਿਆ ਮੰਤਰੀ ਨੇ, ਹਜੇ ਤੱਕ ਮੁੱਖ ਮੰਤਰੀ ਨੇ ਕੋਈ ਚਰਚਾ ਵੀ ਨਹੀਂ ਕੀਤੀ ਹੈ।
ਤੁਹਾਡੇ ਇਸ ਜਦੋਂ ਦਾ ਅ, ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਆਇਆ, ਪੰਜਾਬ ਸਰਕਾਰ ਨੇ ਕੋਈ ਬਿਆਨ ਅ, ਜਿਹੜਾ ਜਾਰੀ ਕੀਤਾ ਤੁਹਾਡੇ ਹੱਕ ਦੇ ਵਿੱਚ, ਜਾਂ ਤੁਸੀਂ ਦੋਸ਼ੀ ਕਿਹਨੂੰ ਮੰਨਦੇ ਹੋ?
ਦੇਖੋ, ਜਿਹੜੇ ਸਿੱਖਿਆ ਮੰਤਰੀ ਨੇ ਉਹਨਾਂ ਨੂੰ ਜਦੋਂ ਮੀਡੀਆ ਨੇ ਪੁੱਛਿਆ, ਉਹਨਾਂ ਨੇ ਇੱਕੋ ਗੱਲ ਕਹੀ ਹੈ ਕਿ ਅਸੀਂ ਲੀਗਲ ਆਪਰਚੁਨਿਟੀਜ਼, ਲੀਗਲ ਜਿਹੜੇ ਆਲਟਰਨੇਟਿਵਸ ਨੇ ਉਹ ਦੇਖ ਰਹੇ ਹਾਂ। ਪਰ ਹੈਰਾਨੀ ਦੀ ਗੱਲ ਹੈ ਕਿ ਛੋਟੀ ਛੋਟੀ ਗੱਲ ਤੇ ਟਵੀਟ ਕਰਨ ਵਾਲੇ, ਵੀਡੀਓ ਪਾਉਣ ਵਾਲੇ, ਸ਼ਾਰਟਸ ਪਾਉਣ ਵਾਲੇ ਸਾਡੇ ਇੱਥੋਂ ਦੇ ਮੁੱਖ ਮੰਤਰੀ ਜਿਹੜੀ ਇਹ ਗੱਲ ਤਾਂ ਹੁੱਬ ਕੇ ਦੱਸਦੇ ਨੇ ਵੀ ਹੁਸ਼ਿਆਰਪੁਰ 'ਚ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਬਣਨਗੀਆਂ, ਹੁਸ਼ਿਆਰਪੁਰ 'ਚ ਅਸੀਂ ਫਲਾਨੇ ਗਰੁੱਪ ਨੂੰ ਪ੍ਰਾਈਵੇਟ ਯੂਨੀਵਰਸਿਟੀ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰਤਾ, ਪਰ ਜਿੱਥੇ ਹਜ਼ਾਰ ਪਰਿਵਾਰਾਂ ਦਾ ਭਵਿੱਖ ਦਾਅ ਤੇ ਲੱਗਿਆ, ਹਜ਼ਾਰ ਨੌਜਵਾਨਾਂ ਦਾ ਰੁਜ਼ਗਾਰ ਦਾਅ ਤੇ ਲੱਗਿਆ, ਲੱਖਾਂ ਵਿਦਿਆਰਥੀਆਂ ਦੀ ਕਿਸਮਤ ਦਾਅ ਤੇ ਲੱਗੀ ਆ, ਉਸ ਗੱਲ ਬਾਰੇ ਇੱਥੋਂ ਦੇ ਮੁੱਖ ਮੰਤਰੀ ਤੋਂ ਹਜੇ ਤੱਕ ਇੱਕ ਸ਼ਬਦ ਆ ਜਿਹੜਾ ਉਹ ਨਹੀਂ ਉਚਾਰਿਆ ਗਿਆ।
ਇਹ ਉਹੀ ਮੁੱਖ ਮੰਤਰੀ ਨੇ ਜਿਹੜੇ ਚੰਡੀਗੜ੍ਹ ਸਾਡੇ ਲਾਇਕ ਨੌਜਵਾਨਾਂ ਨੂੰ, ਯੋਗਤਾ ਪ੍ਰਾਪਤ ਨੌਜਵਾਨਾਂ ਨੂੰ ਬੁਲਾ ਕੇ ਰੁਜ਼ਗਾਰ ਦਿੰਦੇ ਸੀ ਤੇ ਕਹਿੰਦੇ ਸੀ ਵੀ ਜਿਹੜਾ ਕੈਨੇਡਾ ਤੋਂ ਨੌਜਵਾਨ ਮੁੜਿਆ ਏ, ਉਹ ਸਾਡੇ ਦੋ ਅਸਿਸਟੈਂਟ ਪ੍ਰੋਫੈਸਰ ਸੀ ਜਿਹੜੇ ਕੈਨੇਡਾ ਤੋਂ ਪਤੀ ਪਤਨੀ ਮੁੜ ਕੇ ਆਏ ਸੀ, ਜਿਨ੍ਹਾਂ ਨੇ ਇਸ ਭਰਤੀ ਜੁਆਇਨ ਕੀਤਾ ਸੀ। ਸਾਡੇ ਉਹ ਅਸਿਸਟੈਂਟ ਪ੍ਰੋਫੈਸਰ ਨੌਜਵਾਨ ਸੀ ਜਿਹੜੇ ਹੋਰ ਬਹੁਤ ਸਾਰੀਆਂ ਸਰਕਾਰੀਆਂ ਨੌਕਰੀ ਛੱਡ ਕੇ ਆਏ ਸੀ। ਇਹ ਕਹਿੰਦੇ ਸੀ ਵੀ ਅਸੀਂ ਨੌਕਰੀਆਂ ਦਾ ਹੜ੍ਹ ਲਿਆ ਤਾਂ ਅੰਬਾਰ ਲਿਆ ਤਾਂ, ਪਰ ਅਸਲ ਸੱਚਾਈ ਇਹ ਆ ਕਿ ਜਨਤਕ ਖੇਤਰ ਦੇ ਵਿੱਚ, ਖਾਸ ਕਰ ਸਿੱਖਿਆ ਦੇ ਖੇਤਰ ਦੇ ਸਿੱਖਿਆ ਕ੍ਰਾਂਤੀ ਜਿਹੜਾ ਦਾਅਵਾ ਕਰਦੇ ਨੇ, ਪਿਛਲੇ ਤਿੰਨ ਸਾਲਾਂ ਦੇ ਵਿੱਚ ਇਹਨਾਂ ਨੇ ਇੱਕ ਵੀ ਭਰਤੀ ਆਪਣੇ ਵੱਲੋਂ ਨਹੀਂ ਕੱਢੀ। ਪਿਛਲੀਆਂ ਕੱਢੀਆਂ ਭਰਤੀਆਂ ਵੀ ਜਿਹੜੀਆਂ ਉਹ ਅੱਧ ਵਾਟੇ ਰੁਲੀਆਂ ਨੇ। ਮਾਸਟਰ ਕੇਡਰ ਦੇ ਗੱਲ ਕਰੀਏ, ਤੇਈ ਚੌਂਹਠ ਦੀ ਭਰਤੀ ਰੁਲਦੀ ਫਿਰਦੀ ਆ, ਉਨਾਹਠ ਚੁਰਾਨਵੇਂ ਦੀ ਭਰਤੀ ਰੁਲਦੀ ਫਿਰਦੀ ਆ, ਛਿਆਹਠ ਪੈਂਤੀ ਦੀ ਭਰਤੀ ਕੋਰਟ ਦੇ ਵਿੱਚ ਰੁਲ ਰਹੀ ਆ ਤੇ ਹੁਣ ਗਿਆਰਾਂ ਅਠਵੰਜਾ ਦੀ ਭਰਤੀ ਵੀ ਕੋਰਟ ਦੇ ਬੂਹੇ ਜਿਹੜੀ ਰੁਲ ਰਹੀ ਆ।
ਬਿਲਕੁਲ ਜੀ, ਹੁਣ ਗਿਆਰਾਂ ਅਠਵੰਜਾ ਦੀ ਭਰਤੀ ਵੀ ਜਿਹੜੇ ਲੋਕ ਨੇ, ਜਿਹੜੇ ਕੇਡਰ ਆ, ਉਹ ਸਾਰਾ ਰੁਲਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਕਿ ਜਿਹੜੇ ਸੀਐਮ ਭਗਵੰਤ ਮਾਨ ਰੈਲੀਆਂ ਦੇ ਵਿੱਚ ਕਿਹਾ ਕਰਦੇ ਸੀ ਕਿ ਕਿਸੇ ਵੀ ਪੰਜਾਬ ਦੇ ਪੁੱਤ ਨੂੰ, ਕਿਸੇ ਦੀ ਪੰਜਾਬ ਦੀ ਧੀ ਨੂੰ ਸੜਕਾਂ ਦੇ ਉੱਤੇ ਰੁਲ ਨਹੀਂ ਦਿੱਤਾ ਜਾਊਗਾ, ਇਹ ਉਹੀ ਪ੍ਰੋਫੈਸਰ ਨੇ ਜਿਨ੍ਹਾਂ ਨੇ ਮਹਿੰਗੀਆਂ ਪੜ੍ਹਾਈਆਂ ਕਰਕੇ, ਡਿਗਰੀਆਂ ਹਾਸਲ ਕਰਕੇ ਪ੍ਰੋਫੈਸਰ ਲੱਗੇ ਸੀ, ਪਰ ਉਹ ਅੱਜ ਸੜਕਾਂ ਦੇ ਉੱਤੇ ਆਪਦੇ ਚੁੱਲ੍ਹਿਆਂ ਨੂੰ ਬਚਾਉਣ ਦੇ ਲਈ ਉਤਰੇ ਹੋਏ ਨੇ। ਦੂਜੀ ਤਸਵੀਰ, ਦਰਦਨਾਕ ਤਸਵੀਰ ਤੁਹਾਨੂੰ ਜਿਹੜੀ ਦਿਖਾਉਂਦੇ ਆ ਕਿ ਇੱਕ ਛੋਟੇ ਜਿਹੇ ਬੱਚੇ ਨੂੰ ਲੈ ਕੇ, ਜਿਹੜੀ ਦੁੱਧ ਦੁੱਧ ਚੁੰਗਦੇ ਬੱਚੇ ਨੂੰ ਲੈ ਕੇ ਪ੍ਰੋਫੈਸਰ ਨੇ ਜਿਹੜੇ ਉਹ ਇੱਥੇ ਪਹੁੰਚੇ ਨੇ। ਤੁਸੀਂ ਸੀਐਮ ਭਗਵੰਤ ਮਾਨ ਜੀ ਗੱਲਾਂ ਕਰਿਆ ਕਰਦੇ ਸੀ ਵੀ ਕਿਸੇ ਵੀ ਧੀ ਦੀ ਚੁੰਨੀ ਨਹੀਂ ਰੁਲ ਦਿੱਤੀ ਜਾਊਗੀ। ਤੁਸੀਂ ਦੇਖੋ ਕਿ ਹਾਲਾਤ ਕਿੱਦਾਂ ਦੇ ਜਿਹੜੇ ਬਣੇ ਹੋਏ ਆ, ਹਾਲਾਤ ਕਿੱਦਾਂ ਦੇ ਬਣੇ ਹੋਏ ਆ ਕਿ ਦੁੱਧ ਚੁੰਗਦੇ ਬੱਚੇ ਨੂੰ, ਤੁਹਾਡੀ ਕੀ ਮਜਬੂਰੀ ਸੀ ਜਿਹੜਾ ਬੱਚੇ ਨੂੰ ਲੈ ਕੇ ਇੱਥੇ ਪਹੁੰਚੇ?
ਸਰ, ਸਾਡੀ ਮਜਬੂਰੀ ਇਹ ਆ ਕਿ ਜਿਹੜੀਆਂ ਸਾਡੀਆਂ ਭਰਤੀਆਂ ਬਹਾਲ ਹੋਈਆਂ ਸੀ, ਉਹ ਸੁਪਰੀਮ ਕੋਰਟ ਨੇ ਦੁਬਾਰਾ ਜਿਹੜੀ ਉਹਦੇ ਤੇ ਰੋਕ ਲਗਾ ਦਿੱਤੀ ਗਈ ਹੈ ਤੇ ਤਿੰਨ ਦਿਨ ਹੋ ਗਏ ਸਰਕਾਰ ਹਲੇ ਤੱਕ ਚੁੱਪ ਆ, ਕੋਈ ਸਟੇਟਮੈਂਟ ਜਾਰੀ ਨਹੀਂ ਕੀਤੀ। ਸਾਡਾ ਭਵਿੱਖ, ਸਾਡੇ ਬੱਚਿਆਂ ਦਾ ਭਵਿੱਖ ਪੂਰੀ ਤਰ੍ਹਾਂ ਹਨੇਰੇ ਵਿੱਚ ਆ। ਸਾਡੀ ਮਤਲਬ ਇਸ ਤੋਂ ਵੱਡੀ ਕੀ ਮਜਬੂਰੀ ਹੋ ਸਕਦੀ ਹੈ ਕਿ ਸਾਡੀ ਰੋਟੀ ਖੋਹਣ ਦੀ ਕੋਸ਼ਿਸ਼ ਕੀਤੀ ਗਈ ਆ, ਸਾਡੇ ਬੱਚਿਆਂ ਦੀ ਰੋਟੀ ਖੋਹਣ ਦੀ ਕੋਸ਼ਿਸ਼ ਕੀਤੀ ਗਈ ਆ। ਇਸੇ ਕਾਰਨ ਹੀ ਅਸੀਂ ਅੱਜ ਸੜਕਾਂ ਤੇ ਆਪਣੇ ਹੱਕ ਦੀ, ਆਪਣੀ ਰੋਟੀ ਦੀ ਗੱਲ ਕਰਨ ਆਏ ਹਾਂ।
ਬਿਲਕੁਲ ਜੀ, ਤੁਸੀਂ ਸੁਣਿਆ ਕਿ ਆਪਦੀ ਜਿਹੜੀ ਰੋਟੀ ਨੂੰ, ਰੋਜੀ ਰੋਟੀ ਨੂੰ ਬਚਾਉਣ ਦੇ ਲਈ ਆਪਣੇ ਦੁੱਧ ਚੁੰਗਦੇ ਬੱਚੇ ਨੂੰ ਇੱਥੇ ਲੈ ਕੇ ਪਹੁੰਚੇ ਹੋਏ ਨੇ। ਅੱਜ ਇਹਨਾਂ ਦੀ ਹਮਾਇਤ ਦੇ ਵਿੱਚ ਜਿੱਥੇ ਕਿਸਾਨ ਯੂਨੀਅਨ ਜਥੇਬੰਦੀ ਪਹੁੰਚੀ ਹੈ, ਉੱਥੇ ਹੀ ਸਾਡੀ ਜਿਹੜੀ ਨਿਹੰਗ ਜਥੇਬੰਦੀ ਵੀ ਉਹਨਾਂ ਦੇ ਹੱਕ ਦੇ ਵਿੱਚ ਪਹੁੰਚੀ ਆ। ਵੱਡੀ ਗਿਣਤੀ ਦੇ ਵਿੱਚ ਜਿਹੜੇ ਪ੍ਰੋਫੈਸਰ, ਜਿਹੜੇ ਮੁੰਡੇ ਕੁੜੀਆਂ ਨੇ, ਜਿਹੜੇ ਮਹਿੰਗੀਆਂ ਪੜ੍ਹਾਈਆਂ ਕਰਕੇ ਪ੍ਰੋਫੈਸਰ ਲੱਗੇ ਸੀ, ਇੱਥੇ ਤੱਕ ਪਹੁੰਚੇ ਸੀ, ਉਹ ਅੱਜ ਆਪਦੇ ਚੁੱਲ੍ਹੇ ਬਚਾਉਣ ਦੇ, ਰੋਟੀ ਬਚਾਉਣ ਦੇ ਲਈ ਇੱਥੇ ਸੀਐਮ ਦੀ ਕੋਠੀ ਦੇ ਸਾਹਮਣੇ Sangrur ਵਿਖੇ ਪਹੁੰਚੇ ਨੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.